ਦੁਆਰ ਸਾਹਿਬ ਲਈ ਸ਼ਬਦਾਂ ਸ਼ਬਦ ਤੋਂ ਇੱਥੇ ਹੋਣੀ ਸਾਰੀ ਲੇਖ ਵਿਸ਼ਾ ਤੇ ਇੱਥੇ ਲੰਘੇਗੇ ਔਰ એનર્ਜੀ ਇੱਥੋਂ ਮਿਲੇਗੀ ਔਰ ਨਿਮਰਤਾ ਜਿਹੜੀ ਉਹ ਤੁਹਾਨੂੰ ਮਿਲੇਗੀ ਇਹ ਵੱਕੀਤ ਸ਼ਬਦ ਨਹੀਂ ਹੈ ਇੱਥੇ ਸਭ ਬਸ ਸਿੱਖਣ ਆਉਂਦੇ ਲੋਕ એનર્ਜੀ ਲੈਂਦੇ ਆ ਔਰ ਇਸੇ ਕੁਝ ਹਕਮਤਾਂ ਦੇ ਸਿੱਖ ਪੰਜਾਬ ਦੀ ਜਨਪਲ ਪੰਜਾਬ ਸਾਨੂੰ ਪਤਾ ਕਿ ਗੁਰਨਾਮਕ ਸਾਹਿਬ ਜਿਹੜੇ ਆ ਉਹ ਕੀ ਸੀਗੇ ਉਹ ਉਹਨਾਂ ਦੀ ਬਾਣੀ ਕੀ ਕਹਿੰਦੀ ਹੈ ਅੱਗੇ ਹੋ ਗਈ ਇਧਰ ਬਾਸਾ ਦਰਬਾਰ ਸਰਕ ਵਾਸਤੇ ਇਨੇ ਸ਼ਬਦਾਂ ਸ਼ਬਦ ਇੱਥੇ ਹੋ ਨਹੀਂ ਸਕਦੇ ਕੋਈ ਤੇ ਸ਼ਬਦ ਇੱਥੇ ਮਿਲਣਗੇ ਔਰ એનર્ਜੀ ਇੱਥੋਂ ਮਿਲੇਗੀ ਇੱਥੋਂ ਨਿਮਰਤਾ ਜਿਹੜੀ ਆ ਉਹ ਇੱਥੇ ਮਿਲੇਗੀ ਸਹਿਜਤਾ ਜਿਹੜੀ ਇੱਥੋਂ ਮਿਲਦੀ ਮਿਲੇਗੀ ਸਰਲਤਾ ਇੱਥੋਂ ਮਿਲੇਗੀ ਔਰ ਨੀਵੇਂ ਰਹਿਣਾ ਇੱਥੋਂ ਮਿਲੇਗਾ ਤੇ ਇਹਦੇ ਵਾਸਤੇ ਬਾਕੀ ਸ਼ਬਦ ਨਹੀਂ ਐ ਇੱਥੇ ਸਭ ਬਸ ਸਿੱਖਣ ਆਉਂਦੇ ਲੋਕ એનર્ਜੀ ਲੈਂਦੇ ਆ ਔਰ ਅਸਿਕ ਕੁਛ ਕਿਸਮ ਤਾਂ ਕਿ ਅਸੀਂ ਪੰਜਾਬ ਦੇ ਜੰਮਪਾਲ ਪੰਜਾਬ ਸਾਨੂੰ ਪਤਾ ਕਿ ਗੁਰੂ ਨਾਨਕ ਸਾਹਿਬ ਜਿਹੜੇ ਆ ਉਹ ਕੀ ਸੀਗੇ ਉਹ ਉਹਨਾਂ ਦੀ ਬਾਣੀ ਕੀ ਕਹਿੰਦੀ ਐ ਗੁਰਗੋਬਿੰਦ ਸਿੰਘ ਮਹਾਰਾਜ ਦੀ ਕੁਰਬਾਨੀ ਕੀ ਕਹਿੰਦੀ ਹੈ ਗੁਰੂ ਅਰਜਨ ਦੇਵ ਮਹਾਰਾਜ ਦੀ ਕੁਰਬਾਨੀ ਕੀ ਕੀਤੀ ਕਹਿੰਦੀ ਹੈ ਜਾਂ ਗੁਰੂ ਤੇਗ ਬਹਾਦਰ ਸਾਹਿਬ ਦੀ ਉਹ ਸਾਨੂੰ ਕਿਰਦਾਰ ਦਿੰਦੀ ਹੈ ਸਾਨੂੰ ਜੀਣ ਦੀ ਜਾਂਚ ਦਿੰਦੀ ਹੈ ਸੋ ਇੱਥੇ ਆ ਕੇ ਤੇ ਹਮੇਸ਼ਾ ਹਮੇਸ਼ਾ ਹੈ ਹੌਣ ਵਾਲੇ ਬਹੁਤ سارے ਬਾਜੀ ਇੱਕ ਗਾਣਾ ਹੁਣ ਬੋਕੇ ਕਰਕੇ ਗਾਣਾ ਆ ਰਿਹਾ ਫਿਰ ਕਈ ਗਾਣੇ ਆ ਫਿਰ ਡਾਂਸਿੰਗ ਗਾਣੇ ਵੀ ਹੈ ਕਈ ਬਟ ਆਪਾਂ ਦਾ ਜ਼ਿਕਰ ਕਰਾਂਗੇ ਕਿਸ ਦਿਨ ਫਿਰ ਆਵਾਂਗੇ ਤੇ ਅੱਧੀ ਪ੍ਰੈਸ ਕਾਨਫਰੰਸ ਕਰਾਂਗੇ ਮੇਰੇ ਗੱਲ ਦੀ ਨਾ ਪੋਲਿਟਿਕਸ ਵਿੱਚ ਕਦੀ ਨਹੀਂ ਕਲਾਕਾਰਾਂ ਨੂੰ ਆਉਣਾ ਚਾਹੀਦਾ ਮੇਰਾ ਵੀ ਹੁਣ ਪਿੱਛੇ ਜੀ ਰੌਲਾ ਪਾਤਾ ਸੀਗਾ ਲੋਕਾਂ ਨੇ ਵੀ ਮੈਂ ਲੜ ਰਿਹਾ ਪਰ ਮੈਂ ਤਾਂ ਕਦੀ ਵੀ ਨਹੀਂ ਲੜ ਰਿਹਾ ਚਲੋ ਇਹ ਵੀ ਅੱਛਾ ਹੋ ਗਿਆ ਕਿ ਤੁਸੀਂ ਅੱਜ ਮੀਡੀਆ ਮੈਂ ਰੀਲ ਬਣਾਉਣਾ ਚਾਹੁੰਦਾ ਸੀ ਅੱਜ ਮੀਡੀਆ ਸਾਰਾ ਇਕੱਠਾ ਹੋਇਆ ਕਦੀ ਵੀ ਨਹੀਂ ਲੜਨਾ ਚਾਹੁੰਦਾ ਉਹਦਾ ਕਾਰਨ ਕੀ ਹੈ ਕਿ ਮੈਨੂੰ ਲੱਗਦਾ ਕਲਾਕਾਰ ਜਿਹੜਾ ਸਮਾਜ ਵਾਸਤੇ ਕੰਮ ਨਹੀਂ ਕਰ ਸਕਦਾ ਉਹਦੀ ਆਦਤ ਨਹੀਂ ਹੁੰਦੀ ਉਹਦੇ ਵਾਸਤੇ ਅਲੱਗ ਤਰ੍ਹਾਂ ਦਾ ਇੱਕ ਮਾਈਂਡ ਸੈਟ ਹੁੰਦਾ ਅਲੱਗ ਤਰ੍ਹਾਂ ਦਾ ਇੱਕ ਤੁਹਾਡਾ ਜੀਵਨ ਹੁੰਦਾ ਤੇ ਨਾ ਹੀ ਉਹਦਾ ਉਹਦਾ ਕੋਈ ਮੈਨੂੰ ਲੱਗਦਾ ਉਹ ਉਹਦਾ ਕੰਮ ਹੀ ਨਹੀਂ ਹੈ ਕਲਾਕਾਰ ਨੂੰ ਨਹੀਂ ਆਣਾ ਚਾਹੀਦਾ ਮੈਂ ਬਹੁਤ ਕਲਾਕਾਰਾਂ ਨੂੰ ਦੇਖਿਆ ਮੈਂ ਨਾਮ ਨਹੀਂ ਲਾਵਾਂਗਾ ਇੱਥੇ ਕੰਟਰੋਵਰਸੀ ਹੋਏਗੀ ਬਹੁਤ ਕਲਾਕਾਰ ਜਿਹੜੇ ਆਏ ਨੇ ਈਵਨ ਗੁਰਦਾਸਪੁਰ ਈਵਨ ਅੰਮ੍ਰਿਤਸਰ ਜਿਹੜੇ ਇਧਰ ਉਧਰ ਪਰ ਉਹਨਾਂ ਨੇ ਕੀਤਾ ਕੁਝ ਨਹੀਂ ਸਭ ਕਲਾਕਾਰ ਨੂੰ ਨਹੀਂ ਆਣਾ ਚਾਹੀਦਾ ਉਹੀ ਆਣ ਜਿਹੜੇ ਲੋਕ ਕੰਮ ਕਰ ਸਕਦੇ ਪਾਜੀ ਨਸ਼ਾ ਤੇ ਹੁਣ ਦੇਖੋ ਪਿੱਛੇ ਹੀ ਬੰਦ ਕਰਨਾ ਪੈਣਾ ਸਰਕਾਰਾਂ ਹੀ ਬੰਦ ਕਰ ਸਕਦੇ ਆ ਸਰਕਾਰਾਂ ਹੀ ਲੱਕੇ ਲਾ ਸਕਦੇ ਆ ਸਰਕਾਰਾਂ ਪਾਲਿਸੀਜ਼ ਬਣਾ ਸਕਦੀਆਂ ਕਲਚਰ ਤੇ ਵੀ ਨਸ਼ਿਆਂ ਤੇ ਵੀ ਉਹ ਪਾਲਿਸੀ ਬਣਾ ਕੇ ਵੱਡੇ ਅਫਸਰ ਲੱਗਣ ਜਿਹੜੇ ਜਿਹੜੇ ਕਰਕ ਨਾ ਹੋਣ ਜਿਹੜੇ ਹਰ ਤਰੀਕੇ ਨਾਲ ਨਿਪੁੰਨਤਾ ਦੇ ਨਾਲ ਕੰਮ ਕਰਨ ਤੇ ਨਿਡਰਤਾ ਦੇ ਨਾਲ ਕੰਮ ਕਰਨ ਤੇ ਨਸ਼ੇ ਤੇ ਖੰਗਲ ਕਰਨਾ ਕੋਈ ਮਤਲਬ ਵੱਡੀ ਗੱਲ ਹੈ ਨਹੀਂ ਸਰਕਾਰ ਜਦੋਂ ਚਾਹੇਗੀ ਜੋ ਖਤਮ ਕਰਨਾ ਉਹ ਖਤਮ ਕਰ ਸਕਦੀ ਹੈ ਦਰਬਾਰ ਸਾਹਿਬ ਦੇ ਵਾਸਤੇ ਇਹ ਸ਼ਬਦਾਂ ਸ਼ਬਦ ਇੱਥੇ ਹੋਣੀ ਚਾਹੀਦੇ ਕਿ ਵਿਦੇਸ਼ਾਂ ਵਿੱਚ ਇੱਥੇ ਲੰਘਣਗੇ ਔਰ એનર્ਜੀ ਇੱਥੋਂ ਮਿਲੇਗੀ ਇੱਥੋਂ ਮਿਲਦਾ ਜੀਆ ਵਤ ਮਿਲੇਗੀ ਤੇ ਇਹਦੇ ਵਾਸਤੇ ਬਕੀ ਸ਼ਬਦ ਨਹੀਂ ਇੱਥੇ ਸਭ ਸਿੱਖਣ ਆਉਂਦੇ ਲੋਕ એનર્ਜੀ ਲੈਂਦੇ ਆ ਔਰ ਇਸੇ ਕੁਛ ਉਸ ਮੰਦਾਂਗੇ ਸਿੱਖ ਪੰਜਾਬ ਦੀ ਜਨਪਾਲਾ ਪੰਜਾਬ ਸਾਨੂੰ ਪਤਾ ਕਿ ਗੁਰਨਾਮਕ ਸਾਹਿਬ ਜਿਹੜੇ ਆ ਉਹ ਕੀ ਸੀਗੇ ਉਹ ਉਹ ਉਹਨਾਂ ਦੀ ਬਾਣੀ ਕੀ ਕਹਿੰਦੀ ਹੈ ਜੇ ਜਾਓਗੇ ਇੱਧਰ ਬਾਦਸ਼ਾਹ ਦਰਬਾਰ ਸਰਕ ਵਾਸਤੇ ਇਹ ਸ਼ਬਦਾਂ ਸ਼ਬਦ ਇੱਥੇ ਹੋ ਨਹੀਂ ਸਕਦੇ ਕੋਈ ਕਿ ਸ਼ਬਦ ਇੱਥੋਂ ਹੀ ਮਿਲਣਗੇ ਔਰ એનર્ਜੀ ਇੱਥੋਂ ਮਿਲੇਗੀ ਇੱਥੋਂ ਨਿਮਰਤਾ ਜਿਹੜੀ ਹੈ ਉਹ ਇੱਥੇ ਮਿਲੇਗੀ ਸਹਿਜਤਾ ਜਿਹੜੀ ਇੱਥੋਂ ਮਿਲਦੀ ਮਿਲੇਗੀ ਸਰਲਤਾ ਇੱਥੋਂ ਮਿਲੇਗੀ ਔਰ ਨੀਵੇਂ ਰਹਿਣਾ ਇੱਥੋਂ ਮਿਲੇਗਾ ਤੇ ਇਹਦੇ ਵਾਸਤੇ ਬਾਕੀ ਸ਼ਬਦ ਨਹੀਂ ਇੱਥੇ ਸਭ ਬਸ ਸਿੱਖਣ ਆਉਂਦੇ ਲੋਕ એનર્ਜੀ ਲੈਂਦੇ ਆ ਔਰ ਇਸੇ ਕੁਸ਼ਕਿਸ ਨੂੰ ਤਾਂ ਕਿ ਅਸੀਂ ਪੰਜਾਬ ਦੇ ਜੰਮਪਾਲਾਂ ਪੰਜਾਬ ਸਾਨੂੰ ਪਤਾ ਕਿ ਗੁਰੂ ਨਾਨਕ ਸਾਹਿਬ ਜਿਹੜੇ ਆ ਉਹ ਕੀ ਸੀਗੇ ਉਹ ਉਹਨਾਂ ਦੀ ਬਾਣੀ ਕੀ ਕਹਿੰਦੀ ਹੈ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਕੁਰਬਾਨੀ ਕੀ ਕਹਿੰਦੀ ਹੈ ਗੁਰੂ ਅਰਜਨ ਦੇਵ ਮਹਾਰਾਜ ਦੀ ਕੁਰਬਾਨੀ ਕੀ ਕਹਿੰਦੀ ਹੈ ਜਾਂ ਗੁਰੂ ਤੇਗ ਬਹਾਦਰ ਸਾਹਿਬ ਦੀ ਉਹ ਸਾਨੂੰ ਕਿਰਦਾਰ ਦਿੰਦੀ ਹੈ ਸਾਨੂੰ ਜੀਣ ਦੀ ਜਾਂਚ ਦਿੰਦੀ ਹੈ ਸੋ ਇੱਥੇ ਆ ਕੇ ਤੇ ਹਮੇਸ਼ਾ ਹੀ ਨਸ਼ਾ ਹੈ ਉਹਨਾਂ ਵਾਲੇ ਬਹੁਤ ਸਾਰੇ ਭਾਜੀ ਇੱਕ ਗਾਣਾ ਹੁਣ ਬੋਕੇ ਕਰਕੇ ਗਾਣਾ ਆ ਰਿਹਾ ਫਿਰ ਕਈ ਗਾਣੇ ਆ ਫਿਰ ਡਾਂਸਿੰਗ ਗਾਣੇ ਵੀ ਹੈ ਕਈ ਬੱਟ ਕਾਪਾਉਂ ਦਾ ਜ਼ਿਕਰ ਕਰਾਂਗੇ ਕਿਸ ਦਿਨ ਫਿਰ ਆਵਾਂਗੇ ਤੇ ਅਦੀ ਪ੍ਰੈਸ ਕਾਨਫਰੰਸ ਕਰਾਂਗੇ ਮੇਰੇ ਗੱਲ ਜੀ ਨਾ ਪੋਲਿਟਿਕਸ ਵਿੱਚ ਕਦੀ ਨਹੀਂ ਕਲਾਕਾਰਾਂ ਨੂੰ ਆਉਣਾ ਚਾਹੀਦਾ ਮੇਰਾ ਵੀ ਹੁਣ ਪਿੱਛੇ ਦੀ ਰੌਲਾ ਪਾਤਾ ਸੀਗਾ ਲੋਕਾਂ ਨੇ ਵੀ ਮੈਂ ਲੜ ਰਿਹਾ ਪਰ ਮੈਂ ਤਾਂ ਕਦੀ ਵੀ ਨਹੀਂ ਲੜ ਰਿਹਾ ਚਲੋ ਇਹ ਵੀ ਅੱਛਾ ਹੋ ਗਿਆ ਕਿ ਤੁਸੀਂ ਅੱਜ ਮੀਡੀਆ ਮੈਂ ਰੀਲ ਬਣਾਉਣਾ ਚਾਹੁੰਦਾ ਸੀ ਅੱਜ ਮੀਡੀਆ ਜ਼ਰਾ ਇਕੱਠਾ ਹੋਇਆ ਕਦੀ ਵੀ ਨਹੀਂ ਲੜਨਾ ਚਾਹੁੰਦਾ ਉਹਦਾ ਕਾਰਨ ਕੀ ਹੈ ਕਿ ਮੈਨੂੰ ਲੱਗਦਾ ਕਲਾਕਾਰ ਜਿਹੜਾ ਸਮਾਜ ਵਾਸਤੇ ਕੰਮ ਨਹੀਂ ਕਰ ਸਕਦਾ ਉਹਦੀ ਆਦਤ ਨਹੀਂ ਹੁੰਦੀ ਉਹਦੇ ਵਾਸਤੇ ਅਲੱਗ ਤਰ੍ਹਾਂ ਦਾ ਇੱਕ ਮਾਈਂਡ ਸੈਟ ਹੁੰਦਾ ਅਲੱਗ ਤਰ੍ਹਾਂ ਦਾ ਇੱਕ ਤੁਹਾਡਾ ਜੀਵਨ ਹੁੰਦਾ ਤੇ ਨਾ ਹੀ ਉਹਦਾ ਉਹਦਾ ਕੋਈ ਮੈਨੂੰ ਲੱਗਦਾ ਉਹ ਉਹਦਾ ਕੰਮ ਹੀ ਨਹੀਂ ਹੈ ਕਲਾਕਾਰ ਨੂੰ ਨਹੀਂ ਆਣਾ ਚਾਹੀਦਾ ਮੈਂ ਬਹੁਤ ਕਲਾਕਾਰਾਂ ਨੂੰ ਦੇਖਿਆ ਮੈਂ ਨਾਮ ਨਹੀਂ ਲਾਵਾਂਗਾ ਇੱਥੇ ਕੰਟਰੋਵਰਸੀ ਹੋਏਗੀ ਬਹੁਤ ਕਲਾਕਾਰ ਜਿਹੜੇ ਆਏ ਨੇ ਈਵਨ ਗੁਰਦਾਸਪੁਰ ਈਵਨ ਅਮਰਸਰ ਜਿਹੜੇ ਇਧਰ ਉਧਰ ਪਰ ਉਹਨਾਂ ਨੇ ਕੀਤਾ ਕੁਝ ਨਹੀਂ ਸਭ ਕਲਾਕਾਰ ਨੂੰ ਨਹੀਂ ਆਣਾ ਚਾਹੀਦਾ ਉਹ ਹੀ ਆਣ ਜਿਹੜੇ ਲੋਕ ਕੰਮ ਕਰ ਸਕਦੇ ਪਾਜੀ ਨਸ਼ਾ ਤੇ ਹੁਣ ਦੇਖੋ ਇਹ ਸਾਰੇ ਬੰਦ ਕਰਨਾ ਪੈਣਾ ਸਰਕਾਰਾਂ ਹੀ ਬੰਦ ਕਰ ਸਕਦੀਆਂ ਸਰਕਾਰਾਂ ਹੀ ਲੱਕੇ ਲਾ ਸਕਦੀਆਂ ਸਰਕਾਰਾਂ ਪਾਲਿਸੀਆਂ ਬਣਾ ਸਕਦੀਆਂ ਕਲਚਰ ਤੇ ਵੀ ਨਸ਼ਿਆਂ ਤੇ ਵੀ ਉਹ ਪਾਲਿਸੀ ਬਣਾ ਕੇ ਵੱਡੇ ਅਫਸਰ ਲੱਗਣ ਜਿਹੜੇ ਜਿਹੜੇ ਕਰਪਟ ਨਾ ਹੋਣ ਜਿਹੜੇ ਹਰ ਤਰੀਕੇ ਨਾਲ ਨਿਪੁੰਤਾ ਦੇ ਨਾਲ ਕੰਮ ਕਰਨ ਤੇ ਨਿਡਰਤਾ ਦੇ ਨਾਲ ਕੰਮ ਕਰਨ ਤੇ ਨਸ਼ੇ ਤੇ ਖਤਮ ਕਰਨਾ ਕੋਈ ਮਤਲਬ ਵੱਡੀ ਗੱਲ ਹੈ ਨਹੀਂ ਸਰਕਾਰ ਜਦੋਂ ਚਾਹੇਗੀ ਜੋ ਖਤਮ ਕਰਨਾ ਉਹ ਖਤਮ ਕਰ ਸਕਦੀ ਠੀਕ